ਉਹ ਮੇਰੇ ਪਿੱਛੇ ਇੱਕ ਧੀ ਆਪਣੇ ਬਾਪ ਦੇ ਨਾਲ ਆਪਣੇ ਸਹੁਰੇ ਪਰਿਵਾਰ ਦੇ ਦਰਵਾਜ਼ੇ ਅੱਗੇ ਖੜੀ ਹੈ ਔਰ ਉਹਨਾਂ ਦਾ ਇਹ ਇਲਜ਼ਾਮ ਹੈ, ਉਹਨਾਂ ਦਾ ਦੋਸ਼ ਹੈ ਕਿ ਸਹੁਰੇ ਮੈਨੂੰ ਰੱਖ ਨਹੀਂ ਰਹੇ, ਮੇਰਾ ਵਿਆਹ ਕੁਝ ਮਹੀਨੇ ਪਹਿਲਾਂ ਹੋਇਆ। ਇਹਨਾਂ ਦਾ ਦੋਸ਼ ਹੈ ਕਿ ਕੁੱਟਮਾਰ ਕੀਤੀ ਜਾਂਦੀ ਹੈ, ਦਹੇਜ ਮੰਗਿਆ ਜਾਂਦਾ ਹੈ ਔਰ ਥਾਣਿਆਂ ਦੇ ਵਿੱਚ ਵੀ ਰਾਜੀਨਾਮੇ ਇਸ ਮਾਮਲੇ ਤੇ ਹੋਏ ਨੇ। ਇਹਨਾਂ ਦੇ ਇਹ ਦੋਸ਼ ਨੇ। ਸੱਚ ਕੀ ਹੈ ਤੇ ਝੂਠ ਕੀ ਹੈ, ਇਹਦਾ ਅਸੀਂ ਕੁਝ ਨਹੀਂ ਕਹਿ ਸਕਦੇ। ਦੋਨਾਂ ਧਿਰਾਂ ਦਾ ਪੱਖ ਤੁਹਾਨੂੰ ਸੁਣਾਵਾਂਗੇ, ਇਹ ਲੜਕੀ ਵਾਲਿਆਂ ਦਾ ਵੀ ਤੇ ਲੜਕੇ ਦੇ ਜਿਹੜੇ ਪਿਤਾ ਜੀ ਨੇ, ਲੜਕੇ ਇੱਥੇ ਮੌਜੂਦ ਨਹੀਂ ਹੈਗੇ, ਉਹ ਵੀ ਇਸ ਵਕਤ ਘਰ ਦੇ ਵਿੱਚ ਨੇ, ਉਹਨਾਂ ਉਹਨਾਂ ਦੇ ਵੀ ਤੁਹਾਨੂੰ ਪੱਖ ਸੁਣਾਵਾਂਗੇ ਕਿ ਉਹ ਕੀ ਕਹਿਣਾ ਚਾਹੁੰਦੇ ਨੇ। ਹਾਂਜੀ ਬਾਈ ਜੀ, ਕੀ ਵਾਪਰਿਆ, ਕਹਾਣੀ ਕੀ ਹੈ ਜਿਹੜਾ ਤੁਸੀਂ ਕਹਿ ਰਹੇ ਹੋ ਕਿ ਤੁਹਾਡੀ ਲੜਕੀ ਨੂੰ ਸਹੁਰਾ ਪਰਿਵਾਰ ਜਿਹੜਾ ਉਹ ਰੱਖਦਾ ਨਹੀਂਗਾ?
ਨਹੀਂ, ਰੱਖਣ ਦੀ ਗੱਲ ਇਸ ਤਰ੍ਹਾਂ, ਜਦੋਂ ਬੇਟੀ ਆਉਂਦੀ ਆ ਇੱਥੇ ਮਿਲਣ ਆਉਂਦੀ ਆ, ਕੋਈ ਇਹਦਾ ਸਹੁਰਾ ਘਰ ਆ, ਆਪਦੇ ਹਸਬੈਂਡ ਨਾਲ ਆਉਂਦੀ ਆ, ਉਹ ਹਸਬੈਂਡ ਨਾਲ ਇਹਨੂੰ ਇੱਥੇ ਟੌਰਚਰ ਕੀਤਾ ਜਾਂਦਾ ਕਿ ਜੇ ਤੂੰ ਨਾ ਰਹਿਣਾ, ਜੇ ਤੂੰ ਇੱਥੇ ਹੱਕ ਰੱਖਣਾ ਘਰ ਜਾਂ ਜ਼ਮੀਨ ਦੇ ਵਿੱਚ, ਤਾਂ ਤੂੰ ਆਪਣਾ ਘਰੋਂ ਦਾ- ਦਾਜ ਲਿਆ ਕੇ ਦੇ ਦੇ, ਬਸ ਤੇਰੇ ਨਾਲ ਫੇਰ ਸਾਡੀ ਸਹਿਮਤੀ ਨਹੀਂ, ਕੋਈ ਸਹਿਮਤੀ ਨਹੀਂ ਤੇਰੇ ਨਾਲ।
ਹਾਂਜੀ ਭੈਣ ਜੀ, ਹੁਣ ਤੁਹਾਡਾ ਮਸਲਾ ਕੀ ਹੈ?
ਮਸਲਾ ਇਹੀ ਹੈ ਕਿ ਮੇਰੇ ਹਸਬੈਂਡ ਜੋ ਅ, ਸਾਰੇ ਪਰਿਵਾਰ ਮੇਰੇ ਸਹੁਰਾ ਪਰਿਵਾਰ ਦੇ ਨਾਲ ਹੀ ਮਿਲੇ ਹੋਏ ਨੇ, ਉਹ ਕਦੇ ਵੀ ਮੇਰਾ ਕਿਸੇ ਵੀ ਗੱਲ ਦੇ ਵਿੱਚ ਸਾਥ ਨਹੀਂ ਦਿੰਦੇ ਅਤੇ ਉਹ ਹਮੇਸ਼ਾ ਮੇਰੇ ਸਹੁਰਾ ਪਰਿਵਾਰ ਦੇ ਨਾਲ ਹੀ ਮਿਲ ਕੇ ਮੇਥੋਂ ਦਾਜ ਦੀ ਮੰਗ ਕਰਦੇ, ਮੈਨੂੰ ਤੰਗ ਪਰੇਸ਼ਾਨ ਕਰਦੇ। ਮੈਂ ਪ੍ਰੈਗਨੈਂਟ ਹਾਂ ਅਤੇ ਇਹਨਾਂ ਨੇ ਮੈਨੂੰ ਬਹੁਤ ਜ਼ਿਆਦਾ ਤੰਗ ਪਰੇਸ਼ਾਨ ਕੀਤਾ ਹੈ। ਮੈਨੂੰ ਇੱਥੇ ਮਿਲਣ ਵੀ ਨਹੀਂ ਆਉਣ ਦਿੱਤਾ ਜਾ ਰਿਹਾ।
ਅੱਛਾ।
ਜਦੋਂ ਮੈਂ ਕਿਤੇ ਮਿਲਣ ਆਉਂਦੀ ਹਾਂ ਤਾਂ ਇਹ ਮੇਰੇ ਨਾਲ ਕੁੱਟਮਾਰ ਕਰਦੇ ਆ ਅਤੇ ਮੇਰੇ ਨਾਲ ਬਹੁਤ ਜ਼ਿਆਦਾ ਬਦਸਲੂਕੀ।
ਤੁਹਾਡਾ ਘਰ ਵਾਲਾ ਤੁਹਾਡੇ ਨਾਲ ਰਹਿਣਾ ਚਾਹੁੰਦਾ?
ਉਹ ਇਹਨਾਂ ਦੇ ਸਹੁਰੇ ਪਰਿਵਾਰ ਦੇ ਨਾਲ ਮਤਲਬ ਮਿਲੇ ਹੋਏ ਆ, ਉਹ ਇਹਨਾਂ ਦੀ ਸਾਰਿਆਂ ਦੀ ਰਲੀ ਮਿਲੀ ਸਾਜ਼ਿਸ਼ ਆ।
ਇਹ ਬਾਈ ਜੀ ਉਸ ਲੜਕੀ ਦੇ ਸਹੁਰਾ ਸਾਹਿਬ ਨੇ। ਬਾਈ ਜੀ, ਇਹ ਕੁੜੀ ਤੁਹਾਡੀ ਕੀ ਲੱਗਦੀ ਹੈ ਜੀ?
ਨੋ ਲੱਗਦੀ।
ਤਾਂ ਤੁਸੀਂ ਇਹਦੇ ਸਹੁਰੇ ਹੋ?
ਹਾਂਜੀ।
ਅੱਛਾ, ਕੀ ਰੌਲਾ ਤੁਹਾਡਾ ਇਹਨਾਂ ਦੇ ਨਾਲ? ਇਹ ਕੁੜੀ ਨੂੰ ਇਹ ਕਹਿ ਰਹੇ ਆ ਵੀ ਸਾਨੂੰ ਰੱਖ ਨਹੀਂ ਰਹੇ ਤੇ ਮੇਰਾ ਘਰ ਵਾਲੇ ਨੂੰ ਮੇਰੇ ਨਾਲ ਰਹਿਣ ਨਹੀਂ ਦਿੱਤਾ ਜਾ ਰਿਹਾ ਤੇ ਉਹ ਮੈਨੂੰ ਕੁੱਟਦਾ ਮਾਰਦਾ ਤੇ ਦਹੇਜ ਮੰਗਦਾ ਹੈ। ਇਹ ਇਹ ਕੀ ਸੱਚਾਈ ਹੈ?
ਇਹਦੇ ਵਿੱਚ ਕੋਈ ਸੱਚਾਈ ਨਹੀਂ, ਨਾ ਕਿਸੇ ਨੇ ਦਹੇਜ ਮੰਗਿਆ, ਇੱਕ ਰੁਪਈਆ ਵੀ ਕਹਿ ਦੇਵੇ ਕੋਈ ਸਬੂਤ ਕਰ ਦੇਣ, ਇੱਕ ਰੁਪਈਆ ਵੀ ਮੰਗ ਲਿਆ। ਤੇ ਨਾਲੇ ਇੱਥੇ ਦਹੇਜ ਆਇਆ ਸਾਡੇ ਕੋਲੇ ਜਿਹੜਾ ਇੱਕ ਨਵੇਂ ਪੈਸੇ ਦਾ ਨਹੀਂ ਆਇਆ, ਤੇ ਅਸੀਂ ਰੱਖਣ ਨੂੰ ਤਿਆਰ ਹਾਂ, ਘਰੇ ਰਹਿ ਸਕਦੀ ਹੈ ਕੁੜੀ। ਹਾਂਜੀ।
ਫਿਰ ਰੌਲਾ ਕੀ ਹੈ?
ਰੌਲਾ ਇਹਨਾਂ ਨੂੰ, ਬਾਕੀ ਇਹਨਾਂ ਨੂੰ ਪਤਾ ਵਾ ਵੀ ਕਾਹਦਾ ਰੌਲਾ।
ਅਸਲੀ ਰੌਲਾ ਕੀ ਹੈ, ਕਹਾਣੀ ਕੀ ਹੈ?
ਗੱਲ ਇਸ ਤਰ੍ਹਾਂ ਜੀ, ਜਦੋਂ ਵੀ ਅਸੀਂ ਐਡ ਲਾਈ ਸੀ ਅਜੀਤ ਅਖਬਾਰ ਦੇ ਵਿੱਚ, ਐਡ ਦੇ ਵਿਆਹ ਦੀ ਐਡ ਲਾਈ ਸੀ, ਐਡ ਦੇ ਮੁਤਾਬਕ ਇਹਨਾਂ ਨੇ ਅ, ਮੇਰੇ ਐਡ ਵਿੱਚ ਇਹ ਲਿਖਿਆ, ਐਡ ਤੋਂ ਬਾਅਦ ਮੈਂ ਗੱਲ ਕੀਤੀ ਹੈ ਕਿ ਜਿਹੜਾ ਪਰਿਵਾਰ ਵੀ ਸਾਡੇ ਨਾਲ ਇਹ ਇਹ ਸਹਿਮਤੀ ਪ੍ਰਗਟਾਊਗਾ ਕਿ ਜਦ ਤੱਕ ਮੈਂ ਤੇ ਮੇਰੀ ਵਾਈਫ ਬੇਟੇ ਕੋਲ ਕੈਨੇਡਾ ਨਹੀਂ ਚਲੇ, ਉਦੋਂ ਤੱਕ ਦੋ ਢਾਈ ਸਾਲ ਤੱਕ ਜਾਂ ਵੱਧ ਘੱਟ ਵੀ ਹੋ ਸਕਦਾ ਹੈ, ਤੇ ਉਦੋਂ ਤੱਕ ਅਸੀਂ ਅ, ਦੂਜਾ ਬ- ਬੇਟੀ ਇੱਥੇ ਸੰਗ- ਪਿੰਡ ਸੰਗਤਪੁਰ ਰਹੂਗੀ।
ਤੇ ਇਹਨਾਂ ਨੇ ਇਹ- ਇਸ ਚੀਜ਼ ਨੂੰ ਸ਼ਰਤ ਨੂੰ ਮੰਨ ਲਿਆ। ਤੇ ਸੈਕੰਡ ਸ਼ਰਤ ਇਹ ਸੀ ਕਿ ਕੇਵਲ ਤੇ ਕੇਵਲ ਆਨੰਦ ਕਾਰਜ, ਆਨੰਦ ਕਾਰਜ ਤੇ ਇਹਨਾਂ ਨੇ ਆਨੰਦ ਕਾਰਜ ਦੀ ਸਹਿਮ ਅ, ਸਹਿਮਤੀ ਪ੍ਰਗਟਾ ਕੇ ਇਹਨਾਂ ਬੇਟੀ ਦਾ ਸ਼ਗਨ ਕਰਤਾ। ਸ਼ਗਨ ਪਾਉਣ ਦੇ ਨਾਲ ਪਿੰਡ ਹੁਣ ਕਾ ਨੀਦੀ ਕੇ ਪਿੰਡ ਹੁਣ ਕਾ ਸਾਰੇ ਜਾਣਦੇ ਆ, ਰੌਲਾ ਪੈ ਗਿਆ ਵੀ ਹਾਂ ਬੇਟੀ ਦਾ ਸ- ਦੂਜਾ ਵੀ ਸਭ ਨੂੰ ਪਤਾ ਲੱਗ ਗਿਆ ਕਿ ਬੇਟੀ ਦਾ ਸ਼ਗਨ ਹੋ ਗਿਆ। ਉਸ ਤੋਂ ਬਾਅਦ ਇਹਨਾਂ ਨੇ ਰਿੰਗ ਸੈਰੇਮਨੀ ਦੀ ਆਵਾਜ਼ ਠਾਲੀ, ਜੋ ਮੈਂ ਕਿਹਾ ਵੀ ਰਿੰਗ ਸੈਰੇਮਨੀ ਮੈਂ ਨਹੀਂ ਕਰ ਸਕਦਾ। ਤੇ ਫਿਰ ਇਹਨਾਂ ਨੇ ਕੀ ਕੀਤਾ, ਅ, ਉਸ ਤੋਂ ਬਾਅਦ ਹੀ ਕਹਿੰਦੇ ਕੱਪੜੇ ਲੈ ਲੈ ਕੇ ਉਹਨੇ ਬ- ਬਰੀ ਦੇ ਉੱਥੇ ਆ ਜਾਓ। ਉੱਥੇ ਆ ਕੇ ਤੇ ਇਹਦੀ ਭ- ਵੱਡੀ ਭੂਆ ਨੇ ਨੇ ਕਹਿੰਦੀ ਮੈਰਿਜ ਪੈਲੇਸ ਕਰ ਲਓ। ਪੰਜ ਬੰਦਿਆਂ ਤੋਂ ਬ- ਗੱਲ ਵੱਧ ਵੱਧ ਡੇਢ ਲ- ਡੇਢ ਡੇਢ ਸੌ ਬੰਦੇ ਤੇ ਆ ਗਈ। ਦਲਰਾਜ ਮੈਰਿਜ ਪੈਲੇਸ ਇਹਨਾਂ ਮਜਬੂਰ ਸਾਤੋਂ ਕਰਵਾਇਆ। ਉਸ ਤੋਂ ਬਾਅਦ ਇਹਨੂੰ ਬੇਟੇ ਨੂੰ ਅ, ਦੂਜਾ ਗੋਲਡ ਦੀ ਮੁੰਦੀ ਵੀ ਪਾਈ ਆ, ਮੁੰਦੀ ਵੀ ਪਾਈ ਆ ਇਹਨਾਂ ਨੇ। ਫਿਰ ਦੂਸਰੇ ਦਿਨ ਫਿਰ ਪਾਰਟੀ ਘਰੇ ਰੱਖੀ, ਉਹ ਪਾਰਟੀ ਵੀ ਕਰੀ ਆ। ਮਜਬੂਰ ਸੀ ਮੈਂ, ਕਿਉਂ ਬੇਟੀ ਦਾ ਸੀ, ਕਿਉਂ ਬੇਟੀ ਜੇ ਰਿਸ਼ਤਾ ਟੁੱਟਦਾ ਬ- ਬਦਨਾਮੀ ਹੁੰਦੀ ਆ। ਕਿਉਂ ਜੋ ਸਾਡੇ ਘਰੇ ਗੱਡੀ ਖੜੀ ਆ, ਬੇਟੇ ਨੇ ਨਵੀਂ ਗੱਡੀ ਲੈ ਕੇ ਸ- ਰੱਖੀ ਸੀ।
ਅੱਛਾ, ਉਸ ਤੋਂ ਬਾਅਦ ਫਿਰ ਜਦੋਂ ਰੌਲਾ ਸ਼ੁਰੂ ਹੋਇਆ, ਉਸ ਤੋਂ ਬਾਅਦ ਤੁਸੀਂ ਕੋਈ ਪੁਲਿਸ ਥਾਣੇ 'ਚ ਜਾਂ ਕੋਈ ਸ਼ਿਕਾਇਤ ਨਹੀਂ ਕੀਤੀ?
ਹਾਂਜੀ ਬਿਲਕੁਲ, ਮੈਂ ਆਪਣੇ ਪਹਿਲਾਂ ਐਸਐਚਓ ਸਿੱਧਵਾਂ ਥਾਣੇ ਨੂੰ ਜੋ ਇਹਦੇ ਅੰਡਰ, ਜਿਹਦੇ ਅੰਡਰ ਪਿੰਡ ਪੈਂਦਾ, ਉਹਨੂੰ ਕੀਤੀ ਆ।
ਕਿਹੜੀ ਸ਼ਿਕਾਇਤ ਆ ਉਹ?
ਇਹ ਸ਼ਿਕਾਇਤ ਇਹੀ ਹੈ ਕਿ ਵੀ ਦ- ਹਾਂਜੀ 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 ਇਹ ਨਾਲ ਐਸਐਚਓ ਦੀ ਐਸਐਚਓ ਹੋਰ ਹੈ, ਇਹ ਐਸਐਸਪੀ ਸਾਹਿਬ ਦੀ ਹੈ।
ਆਹ ਤੁਹਾਡੇ ਹੱਥ 'ਚ।
ਉਹ ਦੇਣ ਤੋਂ ਬਾਅਦ ਫਿਰ ਐਸਐਸਪੀ ਸਾਹਿਬ ਦੇ ਦਿੱਤੀ ਹੈ, ਉਹ ਵੀ ਥਾਣਾ ਐਸਐਚ ਸਿੱਧਵਾਂ ਬੇਟ ਨੂੰ ਆਈ ਆ ਤੇ ਚੌਂਕੀ ਇੰਚਾਰਜ ਨੇ ਇਹਨਾਂ ਨੇ ਆਪਣਾ ਉਹਦੀ ਪੜਤਾਲ ਕੀਤੀ ਆ, ਪਰ ਇਹਨਾਂ ਨੇ ਚੌਂਕੀ ਇੰਚਾਰਜ ਦੀ ਵੀ ਕੰਪਲੇਂਟ ਕੀਤੀ ਆ ਕਿ ਇਹ ਅ, ਲੜਕੀ ਵਾਲਿਆਂ ਦਾ ਪੱਖ ਪੂਰਦਾ, ਜਦ ਕਿ ਅ, ਉਹਦੀ ਫਿਰ ਅ, ਪੜਤਾਲ ਐਸਐਚਓ ਸਾਹਿਬ ਨੇ ਦੋਨਾਂ ਪੱਖਾਂ ਨੂੰ ਬੁਲਾ ਕੇ ਇਹਨਾਂ ਦਾ ਦੋਸ਼ ਕੱਢ ਕੇ ਤੇ ਉੱਥੇ ਇਹਨਾਂ ਨੂੰ ਮਜਬੂਰ ਹੋ ਕੇ ਰਾਜੀਨਾਮਾ ਕਰਨਾ ਪਿਆ, ਜੋ ਰਾਜੀਨਾਮਾ ਗਿਆਰਾਂ ਅੱਠ ਨੂੰ ਹੋਇਆ, ਜੋ ਗਿਆਰਾਂ ਅੱਠ ਨੂੰ ਹੋਇਆ। ਅੱਜ ਉਹ ਤੋਂ ਵੀ ਮੁੱਕਰ ਚੁੱਕੇ। ਇਹ ਇਹਦੇ ਵਿੱਚ ਉਹਨੇ ਦੋਸ਼ ਮੰਨਿਆ ਕਿ ਜੋ ਰ- ਮੇਰੀ ਪਤਨੀ ਨੇ ਨੰਬਰੀ ਦਰਖਾਸਤ ਵਿੱਚ ਦੋਸ਼ ਲਗਾਏ ਨੇ ਸਾਡੇ ਉੱਪਰ, ਸਾਡੇ ਬੱਚਿਆਂ, ਸਾਡੇ ਪਰਿਵਾਰ ਦੇ ਉੱਪਰ ਲਗਾਏ ਨੇ, ਉਹ ਅਸੀਂ ਸਵੀਕਾਰ ਕਰਦੇ ਹਾਂ, ਅੱਗੇ ਤੋਂ ਅਜਿਹੀ ਗਲਤੀ ਨਹੀਂ ਹੋਵੇਗੀ। ਗਵਾਹਾਂ ਦੇ ਸਾਈਨ ਨੇ ਉਹਨਾਂ ਸਾਹਮਣੇ ਹੋਇਆ, ਐਸਐਚਓ ਦੇ ਸਾਹਮਣੇ ਬਹਿ ਕੇ ਸਾਈਨ ਕੀਤੇ ਆ। ਅੱਜ ਇਹ ਮੁੱਕਰ ਰਹੇ ਆ, ਝੂਠ ਬੋਲ ਰਹੇ ਨੇ, ਕੋਈ ਦਾਜ ਦੀ ਮੰਗ ਨੂੰ ਅੱਜ ਇਹ ਜਾਣ ਕੇ ਸਾਡੇ ਦੋਸ਼ ਨੂੰ ਨਕਾਰ ਰਹੇ ਨੇ, ਕਿਉਂਕਿ ਹੁਣ ਜੋ ਮੀਡੀਆ ਸਾਹਮਣੇ ਅ, ਦੂਜਾ ਇਸ ਚੀਜ਼ ਨੂੰ ਕਬੂਲ ਕਰਨਾ ਬੜਾ ਔਖਾ। ਸਾਡੀ ਇਹੀ ਬੇਨਤੀ ਹੈ ਕਿ ਬੇਟੀ ਨੂੰ ਇਨਸਾਫ ਦਿਵਾਇਆ ਜਾਵੇ।
ਤੁਹਾਡੀ ਤਾਂ ਨਹੀਂ ਕੋਈ ਗਲਤੀ?
ਨਹੀਂ, ਮੇਰੀ ਕੋਈ ਗਲਤੀ ਨਹੀਂ।
ਕਿਤੇ ਐਂ ਤਾਂ ਨਹੀਂ ਵੀ ਤੁਸੀਂ ਮੰਦਾ ਚੰਗਾ ਬੋਲਦੇ ਹੋਵੋ ਜਾਂ ਕੋਈ ਇਹੋ ਜਿਹੀਆਂ ਗਲਤੀਆਂ ਕਰਦੇ ਹੋਵੋ ਜਿਹਦੇ ਨਾਲ ਸਹੁਰਾ ਪਰਿਵਾਰ ਨੂੰ ਵੀ ਤਕਲੀਫ ਹੁੰਦੀ ਹੋਵੇ?
ਨਹੀਂ ਜੀ, ਇਹ ਇੱਦਾਂ ਦੀ ਕੋਈ ਗੱਲ ਨਹੀਂ ਹੈਗੀ। ਇੱਥੋਂ ਤੱਕ ਕਿ ਮੇਰੇ ਹਸਬੈਂਡ ਨੂੰ ਮੈਂ ਜੇ ਕਿਤੇ ਕਹਿ ਵੀ ਦੇਵਾਂ ਮੇਰੇ ਨਾਲ ਕੋਈ ਗੱਲ ਕਰ ਲਓ, ਉਹ ਕਹਿੰਦੇ ਨਹੀਂ ਜੀ ਮੈਨੂੰ ਕੋਈ ਗੱਲ ਨਹੀਂ ਆਉਂਦੀ, ਜੇ ਤੈਨੂੰ ਕੋਈ ਆਉਂਦੀ ਹੈ ਤਾਂ ਕਰ ਲਾ, ਨਹੀਂ ਮੈਨੂੰ ਤਾਂ ਕੋਈ ਗੱਲ ਨਹੀਂ ਆਉਂਦੀ। ਮੇਰੇ ਨਾਲ ਗੱਲ ਤੱਕ ਨਹੀਂ ਕਰਦੇ, ਮੇਰੇ ਨਾਲ ਹਰ ਮੈਨੂੰ ਹਰ ਪੱਖੋਂ ਟੌਰਚਰ ਕਰਦੇ ਆ।
ਅੱਛਾ, ਹੁਣ ਤੁਸੀਂ ਚਾਹੁੰਦੇ ਕੀ ਹੋ?
ਮੈਂ ਇਹੀ ਚਾਹੁੰਦੀ ਹਾਂ ਕਿ ਮੈਨੂੰ ਤੰਗ ਪਰੇਸ਼ਾਨ ਕਰਨਾ ਬੰਦ ਕਰ ਦੇਣ ਅਤੇ ਮੈਂ ਹੁਣ।
ਤੁਸੀਂ ਉਸ ਆਪਦੇ ਪਤੀ ਨਾਲ ਰਹਿਣਾ ਚਾਹੁੰਦੇ ਹੋ?
ਹਾਂਜੀ ਹਾਂਜੀ, ਮੈਂ ਸੰਗਤਪੁਰੇ ਆਪਣੇ ਹਸਬੈਂਡ ਦੇ ਨਾਲ ਰਹਿਣਾ ਚਾਹੁੰਦੀ ਹਾਂ, ਕਿਉਂਕਿ ਇੱਥੇ ਮੈਂ ਇਸ ਲਈ ਨਹੀਂ ਰਹਿ ਸਕਦੀ ਕਿਉਂਕਿ ਮੇਰੀ ਜਠਾਣੀ ਅਤੇ ਸਹੁਰਾ ਪਰਿਵਾਰ ਸਾਰੇ ਮੈਨੂੰ ਇੱਥੇ ਜਦੋਂ ਮੈਂ ਇਕੱਲੀ ਹੁੰਦੀ ਹਾਂ ਤਾਂ ਮੈਨੂੰ ਬਹੁਤ ਜ਼ਿਆਦਾ ਟੌਰਚਰ ਕਰਦੇ ਆ ਅਤੇ ਮੇਰੀ ਕੁੱਟਮਾਰ ਵੀ ਕਰਦੇ ਆ, ਮੇਰੀ ਚੈਨੀ ਵੀ ਲਾਹੀ ਹੈ ਇਹਨਾਂ ਨੇ।
ਅਤੇ ਜਠਾਣੀ ਦੀ ਕੁੜੀ ਵੀ ਇੱਥੋਂ ਤੱਕ ਕਿ ਉਹਦੇ ਵਿੱਚ ਜਠਾਣੀ ਦੀ ਕੁੜੀ ਤੇ ਕੁੜੀ ਨੇ ਮੇਰੀ ਚੈਨੀ ਲਾਹੀ ਆ ਅਤੇ ਜਠਾਣੀ ਨੇ ਮੇਰੀਆਂ ਬਾਹਾਂ ਫੜੀਆਂ ਸੀ ਅਤੇ ਮੇਰੀ ਕੁੱਟਮਾਰ ਕਰਦੇ ਆ। ਅਤੇ ਮੈਂ ਜਦੋਂ ਵੀ ਆਉਂਦੀ ਹਾਂ, ਹਮੇਸ਼ਾ ਬਸ ਮੇਰੇ ਨਾਲ ਮਤਲਬ ਬਦਤਮੀਜ਼ੀ ਕਰਦੇ ਆ।
ਇਹ ਕਹਿੰਦੇ ਨੇ ਪਹਿਲਾਂ ਜਿਹੜੀਆਂ ਵਿਆਹ ਤੋਂ ਪਹਿਲਾਂ ਜਿਹੜੀਆਂ ਗੱਲਾਂ ਹੋਈਆਂ ਸੀਗੀਆਂ ਵੀ ਮੁੰਡਾ ਕੁੜੀ ਦੇ ਨਾਲ ਕੁੜੀ ਦੇ ਘਰ ਓਨਾ ਟਾਈਮ ਰਹੇਗਾ ਜਿੰਨਾ ਟਾਈਮ ਕੁੜੀ ਦੇ ਮਾਂ-ਬਾਪ ਹੈਗੇ ਨੇ।
ਮਾਂ ਬਾਪ ਨਹੀਂ ਕਿਹਾ, ਖਾਲੀ ਮਾਂ ਦੀ ਇੱਕ ਭਰਿਆ ਸੀ, ਬਾਪ ਦੀ ਖਾਤਰ ਨਹੀਂ ਕਿਹਾ ਸੀ ਬਈ ਜਿੰਨਾ ਚਿਰ ਇਹਦੀ ਮਾਂ ਜਿਉਂਦੀ ਆ ਓਨਾ ਚਿਰ ਕੁੜੀ ਸਾਂਭੂਗੀ, ਮੁੰਡਾ ਉੱਥੇ ਰਹੂਗਾ। ਅਸੀਂ ਕਿਹਾ ਮਨਜ਼ੂਰ ਆ ਸਾਨੂੰ, ਬਾਪ ਦਾ ਵੇਰਵਾ ਨਹੀਂ ਪਾਇਆ। ਜੇ ਬਾਪ ਦਾ ਪਾਇਆ ਹੁੰਦਾ ਅਸੀਂ ਉਦੋਂ ਇਹਨਾਂ ਨੂੰ ਦੱਸ ਦਿੰਦੇ।
ਤੁਸੀਂ ਕਿਹਾ ਵੀ ਸਾਰੀਆਂ ਗੱਲਾਂ ਝੂਠ ਨੇ ਜਿਹੜੇ ਇਹ ਦੋਸ਼ ਲਾ ਰਹੇ ਨੇ, ਪਰ ਇਹਨਾਂ ਦੇ ਕੋਲ ਇੱਕ ਰਾਜੀਨਾਮਾ ਹੈ। ਇਹ ਕਹਿੰਦੇ ਨੇ ਵੀ ਆਹ ਰਾਜੀਨਾਮਾ ਥਾਣੇ ਦੇ ਵਿੱਚ ਹੋਇਆ ਔਰ ਇਹ ਰਾਜੀਨਾਮੇ ਦੇ ਵਿੱਚ ਇਹ ਲਿਖਿਆ, ਤੁਹਾਡੇ ਮੁੰਡੇ ਵੱਲੋਂ ਇਹ ਜਿਹੜਾ ਬਿਆਨ ਪੱਤਰ ਲਿਖਿਆ, ਇਕਰਾਰ ਪੱਤਰ, ਤੇ ਉਹ ਕਹਿ ਰਹੇ ਨੇ ਵੀ ਇਹਦੇ ਵਿੱਚ ਲਿਖਿਆ ਵੀ ਮੈਂ ਸਾਰੇ ਦੋਸ਼ ਆਪਣੇ ਸਵੀਕਾਰ ਕਰਦਾ ਤੇ ਅੱਗੇ ਤੋਂ ਅਜਿਹੀ ਗਲਤੀ ਨਹੀਂ ਕਰਾਂਗਾ। ਇਹ ਫਿਰ ਕੀ ਹੈ ਜੀ?
ਇਹ ਮੁੰਡਾ ਹੈਗਾ ਸੀ ਟੈਨਸ਼ਨ ਦੇ ਵਿੱਚ, ਲਿਖਾ ਕੇ ਲਿਆਂਦਾ ਇਹਨਾਂ ਨੇ, ਉਹ ਮੁੰਡੇ ਨੇ ਨਹੀਂ ਲਿਖਿਆ। ਜਾਣੀ ਉਹਨੂੰ ਜ਼ਬਰਦਸਤੀ ਉਹ ਤੋਂ ਦਵਾ ਦੇ ਕੇ ਸਾਈਨ ਕਰਾ ਲਈ।
ਮਤਲਬ ਇਹ ਜਿਹੜੇ ਸਾਈਨ ਹੋਏ ਨੇ ਇਹਦੇ ਤੇ, ਇਹ ਤੁਹਾਡੇ ਮੁੰਡੇ ਦੇ ਸਾਈਨ ਨੇ?
ਹਾਂਜੀ, ਇਹ ਮੁੰਡੇ ਦੇ ਸਾਈਨ।
ਇਹ ਮੁੰਡੇ ਦੇ ਸਾਈਨ ਨੇ ਤੇ ਇਹ ਦਬਾਅ ਨਾਲ ਕਰਾਏ ਸਾਈਨ?
ਹਾਂਜੀ। ਹਾਂਜੀ, ਦਵਾ ਨਾ ਕਰਾਏ।
ਅੱਛਾ, ਇਹ ਕੀ ਹੈ ਜੀ?
ਆਈਡੀ ਉਹਦੀ ਮੈਂ ਆਈਡੀ ਮੈਂ ਤੇ ਨਹੀਂ ਦਿੱਤੀ। ਇਹਦਾ ਜੋ ਆਦੇ ਆਧਾਰ ਕਾਰਡ ਦੀ ਕਾਪੀ ਆ, ਆਧਾਰ ਕਾਰਡ ਤੇ ਆਈਡੀ ਹੈ, ਆਈਡੀ ਮੈਂ ਆਪਦੇ ਕੋਲ ਲੈ ਬਣਾ ਕੇ। ਦੱਸੋ, ਇਹ ਕਹਿੰਦੇ ਆਈਡੀ ਇਹਨੇ ਬਣਾ ਲਿਆ। ਇਹ ਝੂਠ ਬੋਲ ਰਹੇ ਨੇ ਹੁਣ ਆਪਦੇ ਦੋ ਦੋਸ਼ਾਂ ਛੁਪਾਉਣ ਦੀ ਖਾਤਰ ਹਰ ਗੱਲ ਤੇ ਝੂਠ ਬੋਲੀ ਜਾ ਰਹੇ ਨੇ।
ਨਾਲੇ ਉੱਥੇ ਜੀ ਘੱਟੋ ਘੱਟ ਵੀਹ ਪੱਚੀ ਬੰਦੇ ਲੈ ਕੇ ਗਏ ਸੀਗੇ ਇਹ, ਕੋਈ ਦਬਾਅ ਨਾਲ ਗੱਲ ਨਹੀਂ ਹੋਈ ਹੈਗੀ।
ਆ ਦੋ ਬੰਦੇ
ਇਹ ਆਪਦੀ ਉਹਨਾਂ ਨੇ ਰਜਾਮੰਦੀ ਦੇ ਨਾਲ ਸਾਈਨ ਕੀਤੇ ਆ ਅਤੇ ਦੋ ਗਵਾਹ ਵੀ ਨੇ ਉਹਨਾਂ ਦੇ ਵਿੱਚ।
ਤੁਸੀਂ ਕਹਿੰਦੇ ਹੋ ਦਬਾਅ ਪਵਾ ਕੇ ਸਾਡੇ ਮੁੰਡੇ ਦੇ ਸਾਈਨ ਕਰਾ ਲਏ ਵੀ ਮੈਂ ਗਲਤੀ ਮੰਨਦਾ ਆਪਦੀ, ਸਾਰੇ ਗੁਨਾਹ ਮੰਨਦਾ ਮੈਂ ਆਪਦੇ, ਪਰ ਉਹ ਕਹਿੰਦੇ ਨੇ ਵੀ ਆਹ ਦੋ ਗਵਾਹ ਨੇ ਜਿਹੜੇ ਇਹ ਵੀ ਤੁਹਾਡੇ ਪਿੰਡ ਦੇ ਆ।
ਹਾਂਜੀ, ਹੈ ਪਿੰਡ ਦੇ, ਪਰ ਹੈ ਇਹਨਾਂ ਦੇ ਨਹੀਂ ਸੀ। ਸਾਡੇ ਸਾਡੇ ਚੋਂ ਕਿਸੇ ਨੂੰ ਅੰਦਰ ਨਹੀਂ ਵੜਨ ਦਿੱਤਾ।
ਅੱਛਾ,
ਸਾਡੇ ਚੋਂ ਜਿੱਥੇ ਅੰਦਰ ਥਾਣੇ ਕੋਲੇ, ਅੰਦਰ ਥਾਣੇਦਾਰ ਕੋਲੇ, ਉੱਥੇ ਕਿਸੇ ਨੂੰ ਨਹੀਂ ਜਾਣ ਦਿੱਤਾ, ਰਾਹ 'ਚ ਹੀ ਰੋਕ ਲਿਆ।
ਹਾਂਜੀ ਬਾਈ ਜੀ, ਉਹ
ਮੌਕੇ ਮੌਕੇ ਦੇ ਐਸਐਚਓ ਸਾਹਿਬ ਆ ਜੋ ਸਿੱਧਵਾਂ ਬੇਟ, ਉਹਨਾਂ ਦੀ ਸਟੇਟਮੈਂਟ ਲੈ ਲਓ ਕਿ ਇਹਨਾਂ ਨੂੰ ਸਪੈਸ਼ਲ ਬੁਲਾਇਆ ਗਿਆ, ਪੰਚਾਇਤ ਮੈਂਬਰ ਨੂੰ ਬੁਲਾਇਆ ਗਿਆ, ਲੜਕੇ ਨੂੰ ਬੁਲਾਇਆ ਗਿਆ, ਅੰਦਰ ਹੋਰ ਪੰਚਾਇਤ ਮੈਂਬਰ ਗਏ ਆ। ਇਹ ਝੂਠ ਬੋਲਦੇ ਨੇ। ਮੌਕੇ ਦੇ ਸਟੇਟਮੈਂਟ ਜੋ ਸਿੱਧਵਾਂ ਬੇਟ ਦੇ ਐਸਐਚਓ ਆ, ਉਹ ਦੱਸ ਦੇਣਗੇ ਵੀ ਅੰਦਰ ਬੁਲਾਇਆ।
ਇੱਥੋਂ ਤੱਕ ਕਿ ਇਹ ਗੱਲ ਵੀ ਆ ਕਿ ਰਾਜੀਨਾਮਾ ਜਦੋਂ ਸਿੰਘ ਨੇ ਪੜ੍ਹਿਆ ਵਾ ਤਾਂ ਉਹਨਾਂ ਨੇ ਦੂਸਰਾ ਪੜ੍ਹ ਕੇ ਫਿਰ ਐਸ ਐਚ ਓ ਸਾਹਿਬ ਕੋਲੇ ਲੈ ਕੇ ਗਏ ਨੇ। ਉਹ ਐਸ ਐਚ ਓ ਸਾਹਿਬ ਨੂੰ ਪੜ੍ਹਾਇਆ ਵਾ, ਉਹਨਾਂ ਨੇ ਕਿਹਾ, ਕਹਿੰਦੇ ਵੀ ਕੀ ਅਸੀਂ ਇਹ 'ਤੇ ਸਾਈਨ ਕਰ ਸਕਦੇ ਹਾਂ? ਇਹਨਾਂ ਨੇ ਐਸ ਐਚ ਓ ਸਾਹਿਬ ਨੂੰ ਪੁੱਛਿਆ, ਐਸ ਐਚ ਓ ਸਾਹਿਬ ਨੇ ਪੜ੍ਹ ਕੇ ਕਹਿੰਦੇ ਬਿਲਕੁਲ ਰਾਜੀਨਾਮਾ ਹੀ ਆ, ਕਰੋ ਸਾਈਨ ਵੀ ਜੇ ਤੁਹਾਡੀ ਸਹਿਮਤੀ ਹੈਗੀ ਆ ਤਾਂ। ਅਤੇ ਇਹਨਾਂ ਨੇ ਤਿੰਨ ਚਾਰ ਵਾਰ ਪੜ੍ਹਿਆ ਅਤੇ ਪੜ੍ਹਨ ਤੋਂ ਬਾਅਦ ਫਿਰ ਇਹਨਾਂ ਨੇ ਗਵਾਹਾਂ ਦੇ ਨਾਲ ਮਤਲਬ ਕੀਤੀ ਆ, ਸਲਾਹ ਕੀਤੀ ਆ। ਉਹਨਾਂ ਨੇ ਕਿਹਾ ਵੀ ਗਵਾਹਾਂ ਨੇ ਇਹਨਾਂ ਨੂੰ ਪੁੱਛ ਵੀ ਤੂੰ ਸਹਿਮਤ ਆ? ਕਹਿੰਦੇ ਹਾਂਜੀ ਮੈਂ ਸਹਿਮਤ ਆ। ਕਹਿੰਦੇ ਠੀਕ ਆ, ਫਿਰ ਜੇ ਤੂੰ ਪਹਿਲਾਂ ਸਾਈਨ ਕਰੇਂਗਾ ਫਿਰ ਅਸੀਂ ਬਾਅਦ 'ਚ ਸਾਈਨ ਕਰਾਂਗੇ, ਜੇ ਤੂੰ ਸਹਿਮਤ ਆ ਤਾਂ।
ਆਪਾਂ ਇੱਧਰ ਪੁੱਛਦੇ ਹਾਂ। ਹਾਂਜੀ ਬਾਈ ਜੀ, ਤੁਹਾਡੇ ਸਾਹਮਣੇ ਇਹ ਕਹਿ ਰਹੇ ਨੇ ਵੀ ਤੁਹਾਡੇ ਮੁੰਡੇ ਨੇ ਆਪਦੀ ਮਰਜ਼ੀ ਨਾਲ ਇਸ ਰਾਜੀਨਾਮੇ ਤੇ ਸਾਈਨ ਕੀਤੇ ਔਰ ਆਪਦੀ ਮਰਜ਼ੀ ਨਾਲ ਆਪਦੀਆਂ ਗਲਤੀਆਂ ਮੰਨੀਆਂ।
ਸਾਨੂੰ ਉੱਥੇ ਅੰਦਰ ਕਿਸੇ ਨੂੰ ਨਹੀਂ ਵੜਨ ਦਿੱਤਾ, ਨਾ ਇੱਥੇ ਮੁੰਡਾ ਉਹਨੂੰ ਵੀ ਬਾਹਰ ਮੋੜਤਾ। ਉਹ ਜਾਣ ਲੱਗਿਆ ਸੀ ਅੰਦਰ, ਉਹਨੂੰ ਵੀ ਅੰਦਰ ਨਹੀਂ ਜਾਣ ਦਿੱਤਾ। ਬਾਕੀ ਤਾਂ ਜਾਣਾ ਹੀ ਕੀ।
ਹਾਂਜੀ, ਮੈਂ ਇਹ ਦੱਸਣਾ ਚਾਹੁੰਦਾ ਕਿ ਮਾਨਯੋਗ ਐਸਐਚਓ ਦੇ ਦਫ਼ਤਰ ਦੇ ਵਿੱਚ ਮੇਰੀ ਕੀ ਔਕਾਤ ਕਿ ਇਹਨੂੰ ਨਾ ਵੜਨ ਤੋਂ ਰੋਕਾਂ? ਕੋਈ ਐਸਐਚਓ ਸਾਹਿਬ ਨੇ ਦੋਨੋਂ ਪਾਰਟੀ ਨੂੰ ਬਰਾਬਰ ਬਣਾਓ, ਉਹ ਇੱਕ ਐਜ ਐਜ ਜੱਜ ਹੁੰਦੇ ਨੇ ਤੇ ਮੈਂ ਡਿਸਪਲਿਨ ਫੋਰਸ ਦਾ ਜਵਾਨ ਆ, ਮੈਂ ਬੀਐਸਐਫ ਦੇ ਵਿੱਚ ਰਿਟਾਇਰਡ ਆ ਤੇ ਮੈਂ ਉੱਥੇ ਥਾਣੇ ਅੰਦਰ ਕਿਉਂ, ਮੈਂ ਇੱਕ ਜਿੱਥੇ ਡਿਸਪਲਿਨ ਹੁੰਦਾ ਉੱਥੇ ਮੈਂ ਡਿਸਪਲਿਨ ਮੈਂ ਅਨਡਿਸਪਲਿਨ ਕਿਉਂ ਬਣੂੰਗਾ? ਇਹ ਸਭ ਕੁ ਆਪਦੇ ਬੱਚਿਆਂ ਦੀ ਖਾਤਰ। ਹੁਣ ਤੁਹਾਡੇ ਸਾਹਮਣੇ ਵੀ ਝੂਠ ਬੋਲ ਰਿਹਾ ਸਾਰਾ ਕੁਝ, ਜਦ ਕਿ ਇਹਨਾਂ ਦੀ ਖੁਦ ਸਟੇਟਮੈਂਟ ਆ ਸਾਰੀ ਇਹ ਇਹ ਉਹਨਾਂ ਦੇ ਰਾਹੀਂ ਕੋਲੇ ਬੈਠ ਕੇ ਸਾਈਨ ਹੋਏ ਇਹਨਾਂ ਦੇ।
ਚਾਹੁੰਦੇ ਕੀ ਹੋ?
ਅਸੀਂ ਇਹ ਚਾਹੁੰਦੇ ਆ ਕਿ ਜੋ ਬੇਟੀ ਨੂੰ ਇਹ ਦਾਜ ਦੀ ਖਾਤਰ ਤੰਗ ਕਰਦੇ ਨੇ, ਘਰੇ ਉਹਨੂੰ ਪਰੇਸ਼ਾਨ ਕਰਦੇ ਨੇ, ਇਹਦੀ ਬੇਟੀ ਦੀ ਚਾਬ ਹੁਣ ਦੇਖ ਲਓ ਅੰਦਰ ਜੋ ਬਾਰੀਆਂ ਸੀ, ਅਲਮਾਰੀਆਂ ਅਲਮਾਰੀਆਂ ਦੀਆਂ ਲੋਕ ਤੋੜ ਕੇ ਨਵੇਂ ਲੋਕ ਲਾਤੇ ਆ। ਬੇਟੀ ਦੀ ਚਾਬੀਆਂ ਦੇ ਕੋਲੇ ਉਹ ਲੋਕ ਲੱਗਦੀ ਨਹੀਂ ਅੱਗ ਅੰਦਰ ਜਾ।
ਲੋਕ ਨੂੰ ਲੱਗ ਨਹੀਂ ਰਹੀ ਹੈਗੀ। ਮੈਂ ਹੁਣ ਲਾ ਕੇ ਦੇਖੀ, ਅੱਜ ਮੈਂ ਚਾਬੀ ਲੈ ਕੇ ਆਂਦੀ ਆ ਤੇ ਮੈਂ ਆਪਦੀ ਅਲਮਾਰੀ ਨੂੰ ਚਾਬੀ ਲਾ ਕੇ ਦੇਖਿਆ, ਉਹ ਨਹੀਂ ਲੱਗ ਰਹੀ, ਖੁੱਲ ਨਹੀਂ ਰਿਹਾ, ਕਿਉਂਕਿ ਉਹਨੂੰ ਨਵਾਂ ਲੋਕ ਲਵਾਤਾ ਉਹਨਾਂ ਨੇ।
ਨਹੀਂ, ਹੁਣ ਤੁਸੀਂ ਭੈਣ ਜੀ ਚਾਹੁੰਦੇ ਕੀ ਹੋ?
ਦੇਖੋ ਜੀ, ਮੈਂ ਇਹ ਚਾਹੁੰਦੀ ਆ ਵੀ ਮੈਨੂੰ ਤੰਗ ਪਰੇਸ਼ਾਨ ਨਾ ਕਰਨ ਤੇ ਮੇਰੇ ਨਾਲ ਮੇਰੇ ਹਸਬੈਂਡ ਨੂੰ ਉੱਥੇ ਸੰਗਤਪੁਰੇ ਇਹ ਮੇਰੀ ਜਠਾਣੀ ਰਹਿਣ ਦੇਵੇ। ਇਹ ਜ ਸਾਰੀ ਜਠਾਣੀ ਦੀ ਸਾਰੀ ਕਰਤੂਤਾਂ ਨੇ ਜਿਹੜੀ ਮੇਰੀ ਮੈਨੂੰ ਉੱਥੇ ਬਸ ਮੇਰੇ ਨਾਲ ਮੇਰੇ ਹਸਬੈਂਡ ਨੂੰ ਰਹਿਣ ਨਹੀਂ ਦਿੰਦੀ। ਉਹ ਤਿੰਨਾਂ ਨੂੰ ਆਪਦੇ ਇਸ਼ਾਰਿਆਂ 'ਤੇ ਚਲਾਉਂਦੀ ਆ ਤੇ ਮੇਰੇ ਤੋਂ ਉਹਨਾਂ ਸਾਰਿਆਂ ਤੋਂ ਦਾਜ ਦੀ ਮੰਗ ਕਰਵਾਉਂਦੀ ਆ। ਕਹਿੰਦੀ ਵੀ ਜੇ ਤੂੰ ਆਪਦੇ ਹਸਬੈਂਡ ਦੇ ਨਾਲ ਰਹਿਣਾ ਵਾ ਤਾਂ ਮੈਨੂੰ ਪਹਿਲਾਂ ਦਾਜ ਦੇ ਦੇ, ਇਹ ਗੱਲ ਕਹਿ ਰਹੀ।
ਹਾਂਜੀ, ਇਹ ਦੇਖੋ ਜੋ ਇਹਨਾਂ ਨੇ ਆਹ ਧੱਕਾਸ਼ਾਹੀ ਕਰੇ ਬੇਟੀ ਤੋਂ, ਇਹ ਬੇਟੀ ਨੂੰ ਬਹੁਤ ਜ਼ਿਆਦਾ ਇਹਨਾਂ ਨੇ ਟੌਰਚਰ ਕੀਤਾ। ਟੌਰਚਰ ਇਹ ਆ ਕਿ ਇਹਦਾ ਪਤੀ ਬੇਟੀ ਦਾ, ਇਹਦਾ ਹਸਬੈਂਡ ਉਹਨੂੰ ਬੁਲਾਉਂਦਾ ਤੱਕ ਨਹੀਂ
ਆ ਗਿਆ, ਆ ਗਿਆ,
ਬਈ ਉਹਦੇ ਬੋਲੂੰਗਾ ਜਿੱਦੇ ਮੇਰੀ ਭਾਬੀ ਦੀ ਕਹੀ ਹੋਈ ਗੱਲ ਮੰਨ ਲੇਗਾ। ਤੇ ਸਾਡੇ ਪਰਿਵਾਰ ਦੀ ਸਾਡੀਆਂ ਵਿੱਚ ਭੂਆ ਵੀ ਸਾਰਾ ਕੁਛ ਹੈ, ਸਾਰਿਆਂ ਨੇ ਸਾਰਾ ਕੁਝ ਹੋ ਚੁੱਕੀਆਂ ਨੇ।
ਓਏ ਆ ਗਿਆ।
ਭੂੰਦੜੀ ਚੌਂਕੀ ਇੰਚਾਰਜ ਦਾ ਤੁਸੀਂ ਨੰਬਰ ਲੈ ਲਓ, ਮਾਨਯੋਗ ਐਸਐਚਓ ਸਾਹਿਬ ਦਾ ਨੰਬਰ ਲੈ ਲਓ, ਉਹਨਾਂ ਸਟੇਟਮੈਂਟ ਲੈ ਲਓ, ਸਾਰਾ ਪਤਾ ਲੱਗੂ ਸੱਚ ਕੀ ਝੂਠ।
ਹਾਂਜੀ ਬਾਈ ਜੀ, ਕੀ ਕਹਿਣਾ ਚਾਹੋਗੇ?
ਬਸ ਮੈਂ ਤਾਂ ਇਹੀ ਕਹਿਣਾ ਚਾਹੁੰਦਾ, ਇੱਥੇ ਆਵੇ ਰਹੇ, ਦੋਨੇ ਜੀ ਜੀ ਰਹਿਣ ਆਪਦਾ, ਕੋਈ ਦਾਜ ਨਹੀਂ। ਇਹ ਜਿਹੜਾ ਇਲਜ਼ਾਮ ਲਾਉਂਦੇ ਆ ਨਾ ਦਾਜ ਮੰਗਦੇ ਆ, ਕੋਈ ਦਾਜ ਨਹੀਂ, ਇੱਕ ਨਵੇਂ ਪੈਸੇ ਦਾ ਵੀ। ਹਾਂਜੀ।
ਬਾਈ ਜੀ, ਤੁਹਾਡੇ ਮੂੰਹ ਤੇ ਸਹੁਰਾ ਤੁਹਾਡੀ ਲੜਕੀ ਦਾ ਕਹਿ ਰਿਹਾ ਵੀ ਕੋਈ ਦਾਜ ਨਹੀਂ ਮੰਗਦੇ, ਕੋਈ ਕੁਛ ਨਹੀਂ ਮੰਗਦੇ, ਬਸ ਆਵੇ ਤੇ ਘਰੇ ਆਪਦੇ ਰਵੇ।
ਦੇਖੋ ਜੀ, ਮੈਂ ਇਹ ਤੁਹਾਡੇ ਮੈਂ ਮੀਡੀਅਮ ਦੇ ਮਾਧਿਅਮ ਮਾਧਿਅਮ ਨਾਲ ਕਹਿ ਰਿਹਾ, ਜਦ ਕਿ ਦੋ ਰਾਜੀਨਾਮੇ, ਇੱਕ ਭੂੰਦੜੀ ਚੌਂਕੀ ਵਿੱਚ ਕਹਿ ਕੇ ਮੁੱਕਰ ਗਏ, ਦੂਜੇ ਐਸਐਚਓ ਕੋਲ ਮੁੱਕਰ ਗਏ। ਮੈਂ ਇਹਨਾਂ ਦਾ ਵਿਸ਼ਵਾਸ ਕਿੱਦਾਂ ਕਰਾਂ ਕਿ ਮੇਰੀ ਬੇਟੀ ਸੇਫ ਹੀ ਨਹੀਂ ਹੈ?
ਜਦੋਂ ਮੈਂ ਇੱਥੇ ਇਕੱਲੀ ਆਉਂਦੀ ਆ ਤੇ ਮੇਰੀ ਜਠਾਣੀ ਤੇ ਸਾ- ਸਾਰਾ ਪਰਿਵਾਰ ਮੈਨੂੰ ਇਕੱਲੀ ਨੂੰ ਪੈਂਦੇ ਆ। ਇਹ ਤਾਂ ਮੇਰੇ ਬੱਚੇ ਨੂੰ ਮਾਰਨ ਤੱਕ ਤੁਰੇ ਹੋਏ ਆ।
ਉਹ ਬੇਟੀ ਉਹਦੀ ਬੇਟੀ ਨੂੰ
ਜ ਜਦੋਂ ਕਿ ਮੇਰਾ ਹਸਬੈਂਡ ਵੀ ਮੇਰਾ ਸਾਥ ਨਹੀਂ ਦੇ ਰਿਹਾ, ਉਹ ਵੀ ਮੇਰੀ ਜਠਾਣੀ ਦਾ ਸਾਥ ਦਿੰਦਾ, ਸਾਰੇ ਪਰਿਵਾਰ ਦਾ ਸਾਥ ਦਿੰਦਾ ਵਾ ਤੇ ਸਾਰੇ ਜਣੇ ਬਸ ਮੈਨੂੰ ਤੇ ਮੇਰੇ ਬੱਚੇ ਨੂੰ ਖਤਰਾ ਇੱਥੇ।
ਇਸ ਲਈ ਮੈਂ ਇੱਥੇ ਨਹੀਂ ਰਹਿ ਸਕਦੀ।
ਤੁਸੀਂ ਫਿਰ ਕਿੱਥੇ ਰਹਿਣਾ ਚਾਹੁੰਦੇ ਆ ਆਪਦੇ ਘਰ ਵਾਲੇ ਨਾਲ?
ਜੋ ਸਾਡੀ ਪਹਿਲਾਂ ਗੱਲ ਹੋਈ ਹੈ, ਸੰਗਤਪੁਰੇ ਰਹਿਣਾ ਚਾਹੁੰਦੇ ਹਾਂ।
ਤੁਹਾਡੇ ਪੇਕਿਆਂ ਦੇ ਘਰ?
ਹਾਂਜੀ, ਜੋ ਸਾਡੀ ਪਹਿਲਾਂ ਗੱਲ ਹੋਈ ਹੈ।
ਬਾਕੀ ਜੋ ਇਹ
ਨਹੀਂ,
ਬਾਕੀ ਰਾਜੀਨਾਮੇ ਦੇ ਵਿੱਚ ਵੀ
ਬਾਕੀ ਜੋ ਇਹ ਕਹਿ ਰਹੇ ਨੇ, ਇਹਨੇ ਵਰਡਿੰਗ ਆ ਵੀ ਜੇ ਤੂੰ ਮ, ਦਾਜ ਲੈ ਕੇ ਆਉਣੀ ਆ ਤਾਂ ਤੇਰਾ ਘਰ ਦੇ ਵਿੱਚ ਤੇ ਜ਼ਮੀਨ ਵਿੱਚ ਇਹਦਾ ਹੱਕ ਹੋਊਗਾ, ਕਿ ਇਹਦਾ ਹੱਕ ਇੱਕ ਦਾਜ ਦੇ ਇਵਜ਼ ਦੇ ਵਿੱਚ ਮਾਰਿਆ ਜਾ ਰਿਹਾ, ਇਹ ਬੇਟੀ ਨੂੰ ਟੌਰਚਰ ਕੀਤਾ ਜਾ ਰਿਹਾ, ਜਦ ਕਿ ਇਹ ਬੇਟੀ ਇਸ ਘਰ ਦੀ ਨੂੰਹ ਆ। ਮ- ਮਾਨਯੋਗ ਚੌਂਕੀ ਇੰਚਾਰਜ ਨੂੰ ਅ, ਜੋ ਨੋਟ ਕਰਵਾ ਦਿੱਤਾ। ਐਸਐਸ ਸਾਹਿਬ ਅੱਜ ਮੈਂ ਗਿਆ, ਮੈਨੂੰ ਮਿਲੇ ਨਹੀਂ, ਤੇ ਸਾਡੀ ਐਪਲੀਕੇਸ਼ਨ ਸਵੇਰ ਲੈ ਕੇ ਅਸੀਂ ਐਸਐਸਪੀ ਜਗਰਾਉਂ ਦੇ ਲੁਧਿਆਣਾ ਦੇ ਹੱਥੀ ਤੇ ਜਾ ਰਹੇ ਹਾਂ।
ਜੀ।
ਦੁਬਾਰਾ ਦੁਬਾਰਾ ਵੀ ਇਹ ਆਪਣੇ ਜੋ ਰਾਜੀਨਾਮੇ ਤੋਂ ਮੁੱਕਰ ਗਏ ਨੇ। ਇਹਨਾਂ ਸਾਈਨ ਆ ਕਾਪੀ ਵਿੱਚ ਨਾਲ ਲੱਗੀ ਹੈ ਜੀ, ਜੋ ਆਰਟੀ ਮੇਰੀ ਪਾਈ ਹੋਈ ਹੈ, ਜੋ ਇਹਨਾਂ ਵਿੱਚ ਕਾਪੀ ਲੱਗੀ ਹੈ ਰਾਜੀਨਾਮੇ ਦੀ, ਆਰਟੀ ਮੁਤਾਬਕ ਇਹ ਨਹੀਂ ਕਹਿ ਸਕਦੇ ਵੀ ਗਲਤ ਬਣਾਇਆ, ਪੂਰਾ ਇਹਨਾਂ ਸਾਰੇ ਸਾਈਨ ਹੋਏ ਆ। ਇਹ ਹੁਣ ਆਪਦੇ ਅ, ਦਾਜ ਦੀ ਮੰਗ ਦਾ ਦੋਸ਼ ਨੂੰ ਨਕਾਰਨ ਦੀ ਖਾਤਰ ਝੂਠ ਬੋਲ ਰਹੇ ਜੀ, ਤੇ ਇਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਵੇ। ਤਾਂ ਇਹੀ ਮੈਂ ਕਹਿੰਦਾ ਵੀ ਸਾਡੀ ਬੇਟੀ ਨੂੰ ਇਨਸਾਫ ਦਵਾਇਆ ਜਾਵੇ।
ਹਾਂਜੀ ਬਾਈ ਜੀ, ਕੀ ਕਹੋ?
ਦਾਜ ਇੱਕ ਰੁਪਈਏ ਦਾ ਨਹੀਂ ਮੰਗਿਆ ਮੁੰਡੇ ਤੋਂ, ਇੱਕ ਲੱਖ ਸੱਤਰ ਹਜ਼ਾਰ ਰੁਪਈਆ ਪਵਾਇਆ ਇਹਨੇ, ਸਬੂਤ ਆ ਸਾਡੇ ਕੋਲੇ। ਹਾਂਜੀ, ਸਬੂਤ ਆ ਸਾਡੇ ਕੋਲੇ, ਇੱਕ ਲੱਖ ਸੱਤਰ ਹਜ਼ਾਰ ਉਹਦਾ ਸਬੂਤ ਆ।
ਅੱਛਾ, ਜਿਹੜਾ ਇਹ ਤ- ਤੁਹਾਡੀ ਨੂੰਹ ਕਹਿ ਰਹੀ ਹੈ ਵੀ ਜਦੋਂ ਮੈਂ ਆਉਣੀ ਆ ਤਾਂ ਸਾਰਾ ਟੱਬਰ ਮੈਨੂੰ ਕੁੱਟਦੇ ਨੇ, ਮਾਰਦੇ ਨੇ, ਕੁੱਟਣ ਮਾਰਨ ਪੈਂਦੇ ਆ, ਉਹ ਆਂਦੀ ਮੇਰੇ ਬੱਚਾ ਹੋਣ ਵਾਲਾ ਹੈ, ਇਹ ਮੇਰਾ ਬੱਚਾ ਗਿਰਾ ਦੇਣਗੇ।
ਇੱਕ ਮਿੰਟ, ਦੋ ਦੋ ਰਾਤਾਂ ਪਹਿਲਾਂ ਰਹੀ ਆ, ਦੋ ਰਾਤਾਂ ਫੇਰ ਰਹੀ ਆ, ਇੱਕ ਵੀ ਕਿਸੇ ਨੇ ਹੱਥ ਲਾ ਕੇ ਦੇਖਿਆ ਹੋਵੇ ਇਹਨੂੰ? ਜਾਂ ਮੈਂ ਸੱਚ ਬੋਲਦਾ।
ਫਿਰ ਇਹ ਝੂਠ ਬੋਲ ਰਹੀ ਹੈ?
ਹਾਂ, ਇੱਕ ਵੀ ਕਿਸੇ ਨੇ ਇਹਨੂੰ ਹੱਥ ਲਾਇਆ ਜਦ
ਅੱਛਾ, ਹਾਂਜੀ।
ਜਦੋਂ ਮੈਂ ਇੱਕ ਵਾਰ ਪਹਿਲਾਂ ਆਈ ਹਾਂ, ਉਦੋਂ ਮੇਰੀ ਜਠਾਣੀ ਅਤੇ ਮੇਰੀ ਉਹਨਾਂ ਦੀ ਬੇਟੀ ਨੇ ਮੇਰੀ ਕੁੱਟਮਾਰ ਵੀ ਕੀਤੀ ਹੈ, ਥੱਪੜ ਵੀ ਮਾਰੇ ਨੇ ਅਤੇ ਮੈਨੂੰ ਧੱਕੇ ਮਾਰ ਕੇ ਬਾਹਰ ਵੀ ਕੱਢਿਆ ਅਤੇ ਕੱਢਣ ਤੋਂ ਪਹਿਲਾਂ ਮੇਰੀ ਚੈਨੀ ਵੀ ਲਾਹੀ ਇਹਨਾਂ ਨੇ, ਇਹਨਾਂ ਦੀ ਜਠਾਣੀ ਅਤੇ ਜਠਾਣੀ ਦੀ ਕੁੜੀ ਨੇ।
ਅੱਛਾ,
ਆਪ ਆ ਦਰਖਾਸਤ ਵੀ ਦਰਜ ਹੈ।
ਹਾਂਜੀ, ਅਤੇ ਦੂਜੀ ਵਾਰ ਆਈ ਹਾਂ, ਫਿਰ ਇਹਨਾਂ ਨੇ ਮੇਰੇ ਨਾਲ ਬ ਬਦਸਲੂਕੀ ਕੀਤੀ ਆ ਅਤੇ ਮੈਨੂੰ ਕਹਿੰਦੇ ਆ ਵੀ ਤੇਰਾ ਇੱਥੇ ਕੋਈ ਹਿੱਸਾ ਨਹੀਂ ਹੈਗਾ।
ਨਹੀਂ ਨਹੀਂ, ਤੁਸੀਂ ਜਠਾਣੀ ਦਾ ਗੱਲ ਕਰਦੇ ਹੋ, ਤੁਸੀਂ ਉਹਨਾਂ ਤੋਂ ਕੀ ਲੈਣਾ? ਤੁਸੀਂ ਤੁਹਾਡਾ ਘਰ ਵਾਲਾ ਤੁਹਾਡੇ ਨਾਲ ਠੀਕ ਹੋਣਾ ਚਾਹੀਦਾ ਨਾ।
ਉਹੀ ਤਾਂ ਗੱਲ ਆ ਨਾ ਵੀ ਮੇਰਾ ਤਾਂ ਹਸਬੈਂਡ ਹੀ ਮੇਰਾ ਸਾਥ ਨਹੀਂ ਦੇ ਰਿਹਾ, ਫਿਰ ਉੱਥੇ ਇਕੱਲੀ ਜਨਾਨੀ ਕੀ ਕਰੂਗੀ? ਜਦੋਂ ਉਹੀ ਮੇਰੀ ਜਠਾਣੀ ਦੇ ਕਹੇ ਦੇ ਅਨੁਸਾਰ ਚੱਲਦੇ ਆ, ਉਹ ਨਿੱਕੀ ਤੋਂ ਨਿੱਕੀ ਗੱਲ ਉਹਨਾਂ ਦੀ ਮੰਨਦੇ ਆ, ਮੇਰੀ ਇੱਕ ਵੀ ਗੱਲ ਨਹੀਂ ਉਹਨਾਂ ਨੇ ਕਦੇ ਸੁਣ ਕੇ ਦੇਖੀ। ਇਹ ਜਠਾਣੀ ਚਾਹੇ ਮੈਨੂੰ ਇੱਥੇ ਮਾਰ ਦੇਵੇ, ਸਾਹਮਣੇ ਖੜ੍ਹ ਜਾ ਖੜ੍ਹ ਕੇ ਤਮਾਸ਼ਾ ਦੇਖਣਗੇ, ਪਰ ਕਦੇ ਨਹੀਂ ਬੋਲਣਗੇ।
ਦੋਸਤੋ, ਤੁਸੀਂ ਦੋਨੇ ਧਿਰਾਂ ਦਾ ਪੱਖ ਸੁਣ ਲਿਆ। ਤੁਸੀਂ ਲੜਕੀ ਦਾ ਤੇ ਉਹਦੇ ਪਿਤਾ ਦਾ ਪੱਖ ਵੀ ਸੁਣਿਆ ਔਰ ਲੜਕੀ ਦੇ ਸਹੁਰਾ ਸਾਹਿਬ ਦਾ ਪੱਖ ਵੀ ਸੁਣਿਆ। ਦੋਨਾਂ ਚੋਂ ਤੁਹਾਨੂੰ ਕਿਹਦੀ ਗੱਲ ਵੱਧ ਠੀਕ ਲੱਗਦੀ ਹੈ, ਇਹਦਾ ਫੈਸਲਾ ਤੁਸੀਂ ਕਰਨਾ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਆਜ਼ਾਦ, ਤੁਸੀਂ ਦੇਖ ਰਹੇ ਹੋ ਲਾਈਵ ਸੱਚ। ਬਹੁਤ ਮਿਹਰਬਾਨੀ, ਸ਼ੁਕਰੀਆ।